ਲਈ ਜਾਣਾ ਕਲਾਕਾਰ ਬਾਦ ਚ ਹੈ ਕਿ ਸਾਡੇ ਭਰਾ ਨੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਬੱਬੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ ਪੰਜਾਬੀ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਇੱਕਦਾਂ ਦਾ ਨਾਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਜ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਠੱਪੜਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫਾਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆਂ ਸਵਾਗਤ ਕਰਦੇ ਆਂ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆਂ ਇਹਨਾਂ ਦਾ ਦੋਨੇ ਫਾਰਮਾਂ ਵੱਲੋਂ ਆਏ ਨੇ ਹੁਣ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ ਹਾਂ ਰਾਏ ਸਾਹਿਬ ਰੱਖਣਗੇ ਗੱਲ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਮੰਦੂ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ ਉੱਥੇ KFC ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਤੇਰਾ ਉਹ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਆਂ ਸੋ ਉਹ ਅੱਜ ਆਏ ਨੇ ਬਾਕੀ ਉਹ ਸਮੋਦਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਰਚਿਆਂ ਦੀ ਸਪੋਰਟ ਕਰਨਾ ਹੈ ਬੈਰੀਡੀ ਮਾਈ ਆ ਰਿਹਾ ਸਰ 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 ਬਾਸਾ ਪੋਚੋ ਤੁਸੀਂ ਖਾਸ ਤੋਂ ਪੇ ਨਵੇਂ ਸਾਫ ਦਾ ਦੇਣਾ ਇਹ ਕਿਸਾਨ ਨਹੀਂ ਹੈ ਮੌਜੂਦ ਨਹੀਂ ਫਿਰ ਜਿੱਤ ਕਿਹੜੇ ਕਬਜ਼ਾ ਹੈ ਦੇਖੋ ਜਿਸ ਖੇਤੇ ਤੁਸੀਂ ਜੰਮ ਦੇਣਾ ਕੁਝ ਹੂੰ ਇਤੋਂ ਦਾ ਫਿਰ ਥੋੜਾ ਉੱਚੇ ਸਰ ਨਹੀਂ ਥੋੜਾ ਜਿਹਾ ਆਪਦੇ ਕੰਨ ਤੇ ਖੇ ਕਰੋ ਥੋੜੀ ਮਾਈਕ ਦੇ ਕਰਦੇ ਚੱਲਦਾ ਗਾੜੀ ਉੱਚੇ ਵਾਲੇ ਨੂੰ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਹਾਂ ਜੀ ਦੋਏ ਜਿਹਸ ਅਸੀਂ ਖਿੱਤੇ ਚ ਜਾਨਵ ਲੈਨੇ ਆ ਉਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੀਜ਼ ਵੀ ਸਫਲ ਹੋਵੇ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ ਜੀ ਚੌਣ ਨੇ ਕਿਸ ਸ듯이 ਸਾਡੇ ਚੈਨ ਮਾਤਾ ਸਾਹਿਦਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਇਸ ਭਵਿੱਖ ਦੇ ਵਿੱਚ ਵੱਖ-ਵੱਖ ਫਲਕਾਂ ਦੇ ਵਿੱਚ ਦੇਖੀਏ ਜਦੋਂ ਵੱਡੇ ਬਦਲਾਅ ਹੁੰਦੇ ਆ ਤਾਂ ਇਸ ਦੇ ਵਿੱਚ ਵੀ ਦੇਖਦੇ ਹਾਂਗੇ ਕਿ ਸਾਹਿਦਕਾਰ ਨੇ ਜਿਹੜੇ ਇਹ ਚਾਹ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈ ਗਈ ਚੀਜ਼ ਨੂੰ ਤੁਸੀਂ ਕਿਵੇਂ ਦੇਖੋ ਕੋਈ ਨੇ ਛੋਟਿਆ 92 ਵਾਲਾ ਉਹਨਾਂ ਦਾ ਛੋਟਾ ਹੱਲਾ ਸੀ ਉਹ ਜਿਆਦਾ ਵੱਡੇ ਹੱਲੇ ਸੀ ਜਦੋਂ 90 92 ਦੇ ਜਿਹੜੇ ਸਕੂਲਾਂ ਤੇ ਕਾਲਜਾਂ ਦੀ ਜਿਹੜੀ ਜਵਾਨੀ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਮੈਂਟਾਂ ਚ ਹੁੰਦੇ ਸੀ ਉਹ ਵੱਡਾ ਹਰਦਾ ਸੀ ਬਟ ਇਹ ਨੂੰ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਜਿਹੜੀ ਕੰਗਾਲੀ ਬੜੀ ਹੱਦ ਤੇ ਆ ਹੁੰਦੀ ਇਹਦੇ ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ 뮤직 ਜਿਹੜੀ ਲੈਂਗਵੇਜ ਵਰਤੀ ਜਾਂਦੀ ਦੇਖੋ ਮੂਰਖਤਾ ਪਾਪੂ ਕੋਈ ਗੱਲ ਕਰਦਾ ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਸੋ ਇਹ ਨਾ ਵੇਂਗ ਜ਼ੋਨ ਆ ਸਮਾਜ ਦੇ ਕਿਸਾਨ ਖੇਤੀ ਕਰਦਾ ਆ ਜਿਹੜਾ ਦੁਕਾਨਦਾਰ ਆ ਉਹ ਸਮਾਨ ਵਿੱਚ ਮਲ ਇੱਕ ਪ੍ਰੋਸੈਸ ਬਣਿਆ ਹੋਇਆ ਹੈ ਐਦਾਂ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅਗੇ ਗੱਲ ਕਰਨਾ ਔਰ ਵਿਚ ਵਿਚਾਲੇ ਨਾਲ ਜਿੱਦਾਂ ਸਾਡਾ ਆਪਣੇ ਅੰਦਰੋਂ ਚੱਲ ਰਿਹਾ ਇਹਦੇ ਨਾਲ ਤੁਰਦੇ ਜਾਣਾ ਇਹ ਹੀ ਸਾਡਾ ਕੰਮ ਹੈ 2025 ਆ ਚੜਿਆਗਾ ਤਾਂ ਭਵਿੱਖੇ ਦੇ ਹਮੇਸ਼ਾ ਰੌਸ਼ਨ ਦਿੰਦਾਗਾ ਤਾਂ ਇਸ ਮਲ ਇੱਕ ਆਟੇ ਸੁਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖਾਂਗੇ ਇਹ ਦੇਖੋ ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਹੈ ਇਹ ਆ ਕੋਈ ਕਾਰਪੋਰੇਟ ਦਾ ਸਕਦਾ ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ ਉਹ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਆਪਾਂ ਕੋਈ ਕਿਆਸਰਾ ਇਹ ਅੰਦਾਜ਼ਾ ਨਹੀਂ ਲਾ ਸਕਦਾ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈਹ ਨਹੀਂ ਹੁੰਦੀ ਇਹ ਪਰਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਬਣਾਉਣਾ ਹੈ ਪਹਿਲ ਕਰਨੀ ਬਹੁਤ ਹੋਲੀ-ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ ਮੈਂ ਕਿਹਾ ਵਕਤ ਲੱਗਦਾ ਹੈ ਤੁਸੀਂ ਗਾਲੀ ਨਾ ਕੱਢਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡੇ ਕੁਵਾਦਿਆਂ ਮੈਂ ਜਿਹਦੇ ਜ਼ਰੀਏ ਗੱਲ ਲਾ ਕੇ ਚੱਲਦਾ ਉਹ ਹੌਲੀ-ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਆਲੇ ਕੁਛ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਪਾਰਕ ਹੁੰਦਾ ਕੁਛ ਇੱਕ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਉਹ ਹੌਲੀ-ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਮੈਂ ਕਈ ਇਸ ਲਈ ਆ ਜਾਂਦੇ ਆ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਅਪਰਵਾਹ ਜਾਂ ਸ਼ੋਭਾ ਹੁੰਦਾ ਮੈਨੂੰ ਲੱਗਦਾ ਹੌਲੀ-ਹੌਲੀ ਜੁੜ ਜਾਣਗੇ ਇਹ ਇੱਕ ਸਵਾਲ ਹੈ ਕਿ ਸੱਜ ਜੱਥੇਬੰਦੀਆਂ 2020 ਦੇ ਵਿਚਕਾਰ ਜਦ ਤੱਕ ਗਏ ਸੀ ਦਿੱਲੀ ਕੂਚ ਕੀਤਾ ਸੀਗਾ ਵਕ ਵਕ ਸੋਰ ਸੀਗੀ ਲੇਕਿਨ ਸਾਰੇ ਇੱਕ ਸੀਗੇ ਇਸ ਵੇਲੇ ਜੱਥੇਬੰਦੀਆਂ ਵਕ ਵਕ ਹੋਈਆਂ ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇੱਕ ਹੋ ਚੁੱਕੇ ਨੇ ਮੈਨੂੰ ਇਹ ਪਤਾ ਕੀ ਹੈ ਇਹ ਮੈਂ ਤਾਂ ਵੈਸੇ ਮੈਂ ਭੱਜਦਾ ਹਾਂ ਬਿਲਕੁਲ ਇਹ ਨਰ ਗੱਲਾਂ ਤੋਂ ਮੈਂ ਤਾਂ ਜਿੱਦਾਂ ਕਹਿੰਦੇ ਮੈਂ ਅਸੀਂ ਦਾ ਕਿਸਾਨ ਹਾਂ ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆ ਅੰਦੋਲਨ ਦੀ ਸਪੋਰਟ ਕਰਦਾ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ ਜਿਹੜੇ ਲੀਡ ਕਰਦੇ ਹੈ ਨਾ ਇਹ ਇਹ ਹੀ ਦੇ ਸਕਦੇ ਹੈ ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਬਟੰਦਰ ਹੋਇਆ ਤਾ ਮੈਨੂੰ ਜੇ ਕੋਈ ਮਿਲਦਾ ਹੈ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ ਚ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਉਦੋਂ ਵੀ ਮੈਂ ਬੇਨਤੀ ਕੀਤੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਗੋਸ਼ਟੀ ਕਰੋ ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਜ ਟੀਮ ਦੇ ਨੇਤਾ ਵੀ ਆਏ ਤਾਂ ਗੁਜਾਰਸ਼ ਕਰ ਸਕਦਾ ਹੈ ਭਾ ਨਾ ਔਰ ਆਪਾ ਆਪਾ ਸਮਰਪਿਤ ਹੈ ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਹੋ ਪ੍ਰਸਿੱਧ ਹੋਇਆ ਪਿਛਲੇ ਅੰਦੋਲਨ ਤੋਂ ਬਾਅਦ ਜਿਹੜੇ ਵੱਖ-ਵੱਖ ਤਿਆਂ ਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਜੁਲੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿਤੇ ਵੀ ਜਦੋਂ ਜਾਣੇ ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇੜ ਸਕਦਾ ਹੈ ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕਿਸੇ ਦਾ ਜੁੜਿਆ ਹੁੰਦਾ ਕੋਈ ਇੱਕ ਢਾਂਚਾ ਹੁੰਦਾ ਉਹ ਲਿਆ ਸਕਦਾ ਹੈ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜੀ ਜੀ ਕਰਦਾ ਹਾਂ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕੰਧਾ ਉਹਦੇ ਚ ਮਜ਼ਦੂਰਾਂ ਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ ਹਾਉ ਗਾਇਬ ਗਾਏ ਆ ਸਕਦੇ ਕਿਸੇ ਛੁੱਟੀ ਵਾਲੇ ਇੱਕ ਸਵਾਲ ਹੈਗਾ ਕਹਿੰਦੇ ਕਿ ਗੁਨਾਨ ਚੂੜੀ ਨੇ ਨਿਊਜ਼ 18 ਤੇ ਕਿਹਾ ਸੀ ਕਿ ਐਸਕੇਮ ਟੁੱਟਣ ਦੀ ਵਜ੍ਹਾ ਵੀ ਡੱਲੇਵਾਲ ਸੀਗੀ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਪੜ੍ਹਨ ਮੇਰੀ ਪੂਰੀ ਕੰਟਰੋਵਰਸ਼ਨ ਹੈ ਜਦੇ ਕੱਢ ਲੈਂਦੇ ਇਹ ਮਾਰ ਲਿਆ ਇਸ ਵਿੱਚ ਸੈਂਟਰ ਤਵੱਜੋ ਨਹੀਂ ਦੇਦੀ ਦੇਖੋ ਮੇਰੀ ਨਹੀਂ ਪਤਾ ਐਦਾਂ ਨਹੀਂ ਹੁੰਦਾ ਮੇਰੇ ਤੋਂ ਨਾ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲਿਆਂ ਨੇ ਮੇਰੀ ਵੈਸੇ ਨਿੱਜੀ ਬੇਨਤੀ ਆ ਪਤਾ ਨਹੀਂ ਤੁਸੀਂ ਮੰਨਣੀ ਹੈ ਕਿ ਨਹੀਂ ਮੰਨਣੀ ਤਾਂ ਤੁਸੀਂ ਹੈ ਨਹੀਂ ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਆਪ ਸਾਰੇ ਜਿੱਦਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਗੇ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਾਲਾ ਲਾਲਾ ਹੋਵੇ ਹੈਨਾ ਦੇਖੋ ਕੀ ਹੁੰਦਾ ਹੈ ਮਾਲੋ ਜਿੱਦਾਂ ਹੁਣ ਅੰਦੋ ਕੱਲ ਧਰਨਾ ਲੱਗਿਆ ਬੜਾ ਸ਼ਾਨਦਾਰ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਆ ਤੁਸੋਂ ਮੇਰੀ ਬੇਨਤੀ ਹੈ ਕਿ ਭਈ ਥੋੜੇ ਜਿੰਨੇ ਮਰਦਾਨ ਆਪਾਂ ਚੱਲਦੇ ਜਾਈਏ। ਕਿਉਂਕਿ ਮਤਲਬ ਪਹਿਲਾਂ ਵੀ ਸੀ ਗਏ ਸੀ। ਜੀਤ ਕਿੰਨੇ ਕੀ ਕੇ ਡਾਕਟਰ ਕਹਿੰਦੇ ਕਿ ਡ੍ਰਿਪ ਲਾਵਾ ਰਣੀ ਚਾਹੀਦੀ ਹੈ ਪਰ ਮੈਂ ਆਉਂਦਾ ਕਮਜ਼ੋਰੀ ਸਭ ਹੋਈ ਵੀ ਹੈ। ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ। ਤੂੰ ਗੱਲਾਂ ਮੱਤਾਂ ਕਰਦੇ ਸੀ ਪਰ ਅੱਜ ਉਨਾ ਹੀ ਹੋਣਾ ਥੋੜਾ ਸਲੀਪਿੰਗ ਹੋ ਰਿਹਾ ਹੈ। ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਂ ਨਾ ਟਾਈਮ ਹੈ। ਦੇਖੋ ਜਿਹੜਾ ਸਿਸਟਮ ਹੈ ਹਮੇਸ਼ਾ ਇਦਾਂ ਹੀ ਹੁੰਦਾ ਹੈ। ਆਪਾ ਆਪ ਹੀ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜਿਹਾ ਬੰਦਕ ਭਾਂਜਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ ਤੇ ਇਹ ਇੱਕ ਪਾਸਾ ਉਹ ਇੱਕ ਪਾਸਾ ਹੈ ਉਹ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਟ ਸੇ ਮਾਨ ਸਾਹਿਬ ਜਿਹੜਾ ਤੇ ਕਿਸਾਨ ਜ ਆਮ ਵਿਅਕਤੀ ਦੀ ਆਪਣੀ ਦੇਦੇ ਵਿੱਚ ਹਾਲਤ ਆਉਂਦੀ ਤਾਂ ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨ ਘੱਟ ਰਹੀ ਹੈ ਇਹਦੇ ਵਿੱਚ ਕੀ ਪਾਲਿਸੀਆਂ ਹਨ ਮੇਰਾ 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 ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆ ਜੀ ਮੈਂ ਆਪਣਾ ਮੇਰਾ ਨਿੱਜੀ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਉੱਡੀ ਪੱਡੀ ਜ਼ਮੀਨ ਜਾਇਦਾਦ ਹੈ ਪਰ ਮੈਨੂੰ ਲੱਗਦਾ ਕਿ ਸਾਜੋਕੇ ਜੋਗ ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਥੋੜਾ ਬਹੁਤ ਸੋ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦੇ ਨਾਲ equipment ਬਹੁਤ ਮਹਿੰਗਾ ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਨਹੀਂ ਜਾਂ ਤਾਂ ਹਰ ਪਿੰਡ ਚ ਕਾਰਪੋਰੇਟ ਸਿਸਟਮ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆਹ ਫਸਲ ਲਾਉਣੀ ਹੈ ਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਹੈ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਖੂਨ ਤੇ ਪਾਣੀ ਦੀ ਹੈ ਹੈ ਨਾ ਮੈਂ ਮੈਂ ਤੂੰ ਤੁਸੀਂ ਜ਼ਿਆਦਾ ਗੱਲਾਂ ਕਰਦੇ ਮੈਂ ਲੀਡਰ ਹੈ ਨਹੀਂ ਅਸੀਂ ਸੋ ਮੇਰੀ ਬੇਨਤੀ ਹੈ ਵੀ ਐਦਾਂ ਦੀਆਂ ਖਬਰਾਂ ਨਾ ਬਣਾਓ ਬੈਠ ਮੇਰੀ ਵੀ ਉਹ ਕਹਿੰਦਾ ਇਹ ਕਹਿੰਦਾ ਆਪਾਂ ਕਹਿੰਦੇ ਨਹੀਂ ਆਪਾਂ ਇਹ ਕਹਿੰਦਾ ਵੀ ਸਭ ਫਤਿਹ ਹੈ ਹਾਂ ਉਸ ਵਾਸਤੇ ਹਾਂਜੀ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਤੇ ਉਹ ਫਿਰ ਕੀ ਮੇਰੇ ਨਾਲ ਲੰਨਿਆ ਫਿਰ ਇਹ ਤੁਹਾਨੂੰ ਦੱਸ ਦਿੰਦੇ ਹਾਂ ਸਾਹਿਬ ਤੁਸੀਂ ਸੀਦੀ ਤਿਆਰੇ ਦੇ ਮੱਦੇਨਜ਼ਰ ਸ਼ੋ ਵੀ ਕੈਨਸਲ ਕਰ ਦਿੱਤੇ ਲਗਾਤਾਰ ਕਿਸਾਨੀ ਦੀ ਸਕੂਲ ਚਾ ਰਹੇ ਹੋ ਬਾਕੀ ਵੱਡੇ-ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੁਹਾਨੂੰ ਪੈਸਾ ਪੈਣਾ ਨਹੀਂ ਨਹੀਂ ਮੈਨੂੰ ਐਂਜੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਖਰੂਦੀ ਹੈ ਕਰਦਾ ਨਹੀਂ ਤੂੰ ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਕਿਸੇ ਤਰ੍ਹਾਂ ਸਾਨੂੰ ਲੱਗਦਾ ਸੀ ਕਿ ਅਸੀਂ ਐ ਕਰ ਲਿਆ ਉਹ ਸਾਡੇ ਸਾਡੇ ਜਿਹੜੇ ਆਰਟਿਸਟ ਹੁੰਦੇ ਕੰਪਨੀਆਂ ਨਾਲ ਟਾਈਪ ਹੁੰਦੇ ਸਾਡੇ ਵਾਲਿਆਂ ਨੇ ਵੀ ਪਹਿਲਾਂ ਇਹ ਪੰਗਾ ਪਾਤਾ ਸੀ ਬੜਾ ਰੌਲਾ ਪੈਣ ਤੋਂ ਬਾਅਦ ਫਿਰ ਸਾਰੇ ਅਸੀਂ ਕੈਨਸਲ ਕਰਦੇ ਹੁਣ ਅਸੀਂ ਜਰੂਰੀ ਹੈ ਠੀਕ ਧੰਨਵਾਦ ਮੈਂ ਪੀਜੀਟੀ ਪੰਜਾਬ ਚ ਸਰ ਸਰ